ਅੱਛਾ ਹੀ ਦਸਵੀਂ ਕਵੇ ਬਾਤ ਮੀਨਤੀ ਚੌਪਈ ਹਮਰੇ ਕਰੋ ਹਾਸ ਦਾ ਰੱਛਾ ਪੂਰਨ ਹੋਏ ਚਿਤ ਦੀ ਇਛਾ ਤਬ ਜਨਨ ਮੰਗ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦਿਸ਼ਟ ਸਭਾ ਤੁਮ ਕਾ ਬਹੁਆਪ ਹਾਸ ਦਾ ਮੋਹ ਬਚਾਓ ਕੋ ਸੁਖੀ ਮਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭਾ ਕਰਤਾਰਾ ਮੋਰ ਅਛਾ ਨੇ ਕਰ ਵੈ ਕਰੀਐ ਸਭ ਦਾ ਰਣ ਕੋ ਆਏ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਪਦਨ ਕੀ ਰਹੇ ਪਿਆਸਾ ਤੁਮਹੇ ਸ਼ਾਨ ਕੋਈ ਵਰਣਾ ਧਿਆਉ ਜਿਉ ਵਰ ਚਾਹੂ ਸੁ ਤੁਮ ਤੇ ਪਾਵਾਂ ਸੇਵਕ ਸਿੱਖਾ ਹਮਾਰੇ ਤਾਰੀ ਹੈ ਤੈਨੂੰ ਸੱਤਰ ਹਮਾਰੇ ਮਾਰੀ ਹੈ ਆਪ ਹਾਸ ਗੈ ਮਨੈ ਮਰੀਆ ਮਰਨ ਕਾਲ ਕਾ ਕਾਸ ਨਿਵਰੀਐ ਹੋਜੋ ਸਦਾ ਹਮਾਰੇ ਪਛਾ ਸ੍ਰੀ ਹਸ ਧੁਜੋ ਕਰਿਓ ਹਰ ਅੱਛਾ ਰਾਖਿ ਲਹੁ ਮੋਹ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਬੀਨ ਬੰਦ ਦਸਟਣ ਕੇ ਹੰਕਾਰ ਦੂਹੋ ਗੁਰੇ ਚਤਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸੁਮਜੂ ਅਵਤਰਾ ਕਾਲ ਪਾਇ ਕੈ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਾਣ ਕਾਲ ਜੋਗੀ ਸਿਵ ਕੀ ਉਹ ਬੇਜਰਾਜ ਬ੍ਰਹਮਾ ਜਿਥੀ ਹੋ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਥੀ ਉਪਜਾਇਓ ਆਗੰਤਿ ਕਹਿ ਹਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਿਹੀ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਬਲ ਕੀਓ ਘਟ ਘਟ ਗਏ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਸਤਿਉਲਾ ਸਭ ਪਰ ਕ੍ਰਿਪਾ ਦ੍ਰਿਸ਼ਟ ਕਰਨ ਪੂਰਨ ਸੰਤਨ ਦੁਖ ਪਾਏ ਤੇ ਮੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਾਣੇ ਜਬਨ ਕਰ ਕਰਾ ਕਰ ਤਾਰਾ ਪ੍ਰਜਾ ਧਰਨ ਤਮ ਦੇਹ ਅਪਾਰਾ ਜਬਿਆ ਕਰ ਕਰਤ ਹੋ ਕਬ ਹੂੰ ਤੁਮੈ ਮਿਤ ਦੇਹ ਧਰ ਸਭ ਹੂੰ ਜੀਤੇ ਬਦਲ ਸ੍ਰੇਸ਼ਟ ਸਭ ਧਾਰਿਆ ਆਪ ਆਪਣੀ ਮੂਝ ਵਿਚਾਰੈ ਤੁਮ ਸਾਰੇ ਜੀ ਤੇ ਰਤ ਮਹਾਰਾਮ ਜਾਨਤ ਬੇਦ ਭੇਦ ਅਰਿਆ ਨਾਮ ਰੰਗ ਕਾ ਅਨਬ ਕਾਂਦਰ ਲਾਂਬੇ ਆਦੇ ਅਨੀ ਅਨਾਮ ਅਸਮੁਤਾ ਕਾ ਮੂੜ ਹੁਚਾਰਤ ਭੇਗਾ ਜਾ ਕੋ ਭੇਮ ਨ ਪਾਵਤ ਬੇਦਾ ਤਾਤ ਕੋ ਕਰ ਪਾਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹ ਸਦਾ ਸੰਦਰੰਗਾਰ ਕਾ ਜੀਵਤ ਨਹਿ ਭਿਵ ਆਪਾ ਪਾਪੁਣੀ ਬੁਧ ਹੈ ਜੇਤੀ ਮਰਨ ਤ ਭਿੰਨ ਪਿੰਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਤੇ ਵਿਦ ਸਜਾ ਪ੍ਰਥਮ ਸੰਸਾਰਾ ਇੱਕੈ ਰੂਪ ਅਨੂਪ ਸਰੂਪਾ ਰੰਗ ਭਇਉ ਰਾਵ ਕਹੀ ਭੂਪਾਂ ਦੇ ਜਿਰੇ ਸਿਤ ਜਕੀਨੀ ਉਤ ਕੁਝ ਖਾਨ ਬਹੁ ਰਚਦੀਨੀ ਕਹੂੰ ਗੂਲ ਰਾਜਾ ਬੈਠਾ ਕਹੂੰ ਸਿਮਟ ਭਇਉ ਸੰਕਰ ਇਕੱਠਾ ਸਗਰੀ ਸ੍ਰਿਸ਼ਟ ਦਿਖਾਏ ਚੰਪਾ ਵਾਦੁਗਾ ਸਰੂਪ ਸਿਯੰਫਵ ਅਬ ਰਛਾ ਮੇਰੀ ਤੂ ਕਰੋ ਸਿਖਿਓ ਬਾਰ ਸਿਖ ਸੰਗ ਰੋ ਦੁਸ਼ਟ ਜਿਤੇ ਉਠਵਾ ਤਤ ਪਾਪਾ ਸਕਲ ਮਨੇਸ਼ ਕਰੋ ਰਣ ਘਾਤਾ ਜੇ ਅਸਤੋ ਤਵ ਸਰਣੀ ਪਰੇ ਤਿਨ ਕੋ ਦੁਸ਼ਟ ਦੁਖਤ ਹੋਇ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੇ ਹੈ ਤਾਕੇ ਕਾਲ ਨਿਕਨ ਹੈ ਰੱਛਾ ਹੋਤਾ ਹੈ ਸਭ ਕਾਲਾ ਦੁਸ਼ਟ ਰਿਸ਼ਟ ਰਤ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋਤਾ ਕੈ ਤਾ ਤਨ ਕਮੋਹਰ ਹੋ ਮਿਰਦਸਿ ਘਰ ਮੋ ਸਭ ਹੋਏ ਦੁਸ਼ਟ ਛਾਛ ਸਕੈ ਨ ਕੋਈ ਏਕ ਬਾਜਨ ਤਮੈ ਸੰਬਾਰਾ ਕਾਲ ਪਾਸ ਦੇ ਤਾਹੇ ਉਬਾਰਾ ਜਿਲ੍ਹਾ ਨਾਮ ਤਿਹਾਰਨ ਕਹਾ ਦਾਰ ਦੁਸ਼ਟੋਕ ਤੇ ਰਹਾ ਖੜਗ ਕੇ ਤਮੈ ਸਰਣ ਤਿਹਾਰੀ ਆਪ ਹਾਥ ਮੈ ਨ ਹੋਏ ਉਬਾਰੀ ਸਾਰੇ ਮਠੂ ਰਮੋ ਹੋ ਸਹਾਈ ਵਿਸ਼ਣ ਦੇ ਰੋਖ ਤੇ ਇਹੋ ਬਚਾਈ ਅੱਛਾ ਹੀ ਦਸਵੀਂ ਕਬੇ ਬਾਤ ਬੇਨਤੀ ਚੌਪਈ ਹਮਰੇ ਕਰੋ ਹਾਸ ਦਾ ਰੱਛਾ ਪੂਰਨ ਹੋਏ ਚਿਤ ਦੀ ਇੱਛਾ ਤਬ ਜਨਨ ਮੰਮ ਰਹਾ ਹਮਾਰਾ ਪੁਨਾ ਜਾਨ ਕਰੋ ਪ੍ਰਤਿ ਪਾਰਾ ਹਮਰੇ ਵਿਸ਼ਣ ਸਬਾ ਕਮਤਾ ਭਵਾ ਆਪ ਹਾਸ ਦਾ ਮੋਹੇ ਬਚਾਓ ਕੋ ਸੁਖੀ ਮਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬਾ ਕਰਤਾਰਾ ਮੋਰ ਅਛਾਨੇ ਕਰ ਵੈ ਕਰੀਏ ਸਭ ਦਰਨ ਕੋ ਆਏ ਸੰਗਰੀਆਂ ਪੂਰਨ ਹੋਏ ਹਮਾਰੀ ਆਸਾ ਤੋਰ ਬਜਨ ਕੀ ਰਹੇ ਪਿਆਸਾ ਤੁਮਹਿ ਸ਼ਾਨ ਕੋ ਅਵਰਣ ਧਿਆਉ ਜਿਉਂ ਵਰ ਚਾਹੂੰ ਸੁ ਤੁਮ ਤੇ ਪਾਵਾਂ ਸੇਵਕ ਸਿਖਾ ਹਮਾਰੇ ਤਾਰੀ ਹੈ ਚਿੰਤਨ ਚਤਰ ਹਮਾਰੇ ਮਾਰੀ ਹੈ ਆਪ ਹਾਸ ਗਮ ਜੈ ਉਮਰੀਆ ਮਰਨ ਕਾਲ ਕਾ ਤਾਸ ਨਿਵਰੀ ਹੈ ਹੋਜੋ ਸਦਾ ਹਮਾਰੇ ਪਛਾ ਸ੍ਰੀਸ ਧੁਜੋ ਕਰਿਓ ਹਰ ਅਛਾ ਰਾਖਿ ਲਿਹੁ ਮੋਹ ਮੁਹ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦ੍ਰਿਸ਼ਟਣ ਕੇ ਹਮਤਾ ਦੂਹੋ ਪੁਰੇ ਚਤਰਦਸ ਕੰਤਾਂ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕੈਂ ਕਾਲ ਪਾਇ ਕਰਿ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਾਣ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੀਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਵ ਜਛਨੀ ਪੁਜਾਇਓ ਆਗੰਤੇ ਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸੀ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੇ ਸੇਵਕਨ ਕੋ ਸਭ ਗੁਣ ਸੁਖ ਦੀਓ ਸਤਰਣ ਕੋ ਪਲ ਮੂ ਬਲ ਕੀਓ ਘਟ ਘਟ ਗਏ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀਟੀ ਤੇ ਕੁੰਚਰੇਸ ਤੁਲਾ ਸਭ ਪਰ ਕਿਰਪਾ ਗ੍ਰਸਟ ਕਰਨ ਪੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨ ਘਟ ਘਟ ਕੇ ਪਟ ਘਟ ਕੇ ਜਾਨੈ ਜਬਨ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤ ਹੋ ਕਬ ਹਉ ਤਮੈ ਮਿਤ ਦੇਹ ਧਰ ਸਭ ਹਉ ਜੀਤੇ ਬੋਜਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਮੂਝ ਵਿਚਾਰੈ ਉਮ ਸਾਹਿਬ ਜੀ ਤੇ ਰਤ ਮੇਰਾ ਨਾਮ ਜਾਨਤ ਬੇਦ ਭੇਦ ਅਰਿਆ ਨਾਮ ਰੰਗ ਕਾ ਅਣਭ ਕਾ ਨਿਰ ਲਾਮ ਦੇ ਆਦੇ ਅਨੀ ਨਾਮੇ ਅਸੰਮੁਤਾ ਕਾ ਮੂੜ ਹੁ ਚਾਰਕ ਭੇਗਾ ਜਾ ਕੋ ਭੇਮ ਨ ਪਾਵਤ ਬੇਦਾ ਤਾ ਕੋ ਕਰ ਪਾਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਸਦਾ ਸੰਦਰੰਕਾਰ ਕਾ ਜੀਵਤਨ ਹੈ ਭਿਵ ਆਪ ਆਪਣੀ ਮੁੰਦ ਹੈ ਜੇਤੀ ਮਰਨਤ ਭਿਨ ਭਿਨ ਤੋਹ ਤੇਤੀ ਤੁੰਬਰਾ ਲਖਾਣਾ ਜਾਏ ਕਿਸਾਰਾ ਤੇ ਵਿਦ ਸਜਾ ਬ੍ਰਿਛ ਮੁ ਸੰਸਾਰਾ ਇੱਕੈ ਰੂਪੇ ਅਨੂਪਸਰੂਪਾ ਰੰਕ ਭਇਓ ਰਾਵ ਕਹੀ ਭੂਪਾਂਡ ਜੇਰੇ ਸਿਤਜ ਕੀ ਨੀ ਉਤਪੁਜ ਕਾਨ ਮਹੌ ਰਚ ਦੇਨੀ ਕਹੂ ਗੂਨ ਰਾਜਾ ਬੈਠਾ ਕਹੂ ਸਿਮੰਟ ਭਇਓ ਸੰਤਰੇ ਕੈਠਾ ਸਗਰੀ ਸ੍ਰਿਸ਼ਟ ਵਿਖਾਏ ਚੰਪਵਾਦੁ ਗਾਸ ਰੂਪ ਸਿਯੰ ਭਵ ਅਬ ਰਛਾ ਮੇਰੀ ਤੂੰ ਕਰੋ ਸਿਖਿਓ ਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠ ਵਤ ਤਤ ਪਾਪਾ ਸਗਲ ਮਨੇਸ਼ ਕਰੋ ਰਣ ਘਾਤਾ ਜੇ ਅਸਤ ਤਵ ਸਰਣੀ ਪਰੇ ਤਿਨ ਕੋ ਦੁਸ਼ਟ ਦੁਖ ਤੋ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਿਨ ਕੇ ਤੂੰ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਪਿਆ ਹੈ ਤਾਕੇ ਕਾਲ ਨਿਕਨ ਹੈ ਰੱਛਾ ਹੋਇ ਤਾਹੇ ਸਭ ਕਾਲਾ ਦੁਸ਼ਟ ਰਿਸ਼ਤ ਵੰਤ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਕੇ ਤਾਤਨ ਕਮੋਹਰ ਹੋ ਰਿਦਸਿ ਦੇ ਘਰ ਮੋ ਸਮ ਹੋਏ ਦੁਸ਼ਟ ਛਾਛ ਸਕੈ ਨ ਕੋਈ ਏਕ ਬਾਗ ਜਿਨ ਤਮੈ ਸੰਭਾਰਾ ਕਾਲ ਪਾਸ ਤੇ ਤਾਹੇ ਉਬਾਰਾ ਜਿਲਲਾ ਨਾਮ ਪਿਹਾਰੂ ਕਹਾ ਦਰ ਦੁਸ਼ਟੋਕ ਤੇ ਰਹਾ ਖੜਗ ਕੇ ਤਮੈ ਸ਼ਰਨ ਤਿਹਾਰੀ ਆਪ ਹਾਥ ਬੈਲੇ ਹੋ ਉਬਾਰੀ ਸਰ ਮਠੂ ਰਮੋ ਹੋ ਸਹਾਈ ਦੁਸ਼ਟ ਲੋਕ ਤੇ ਨੇ ਹੋ ਬਚਾਈ ਅੱਛਾ ਹੀ ਦਸਮੀ ਕਬੇ ਬਾਤ ਮੀਨ ਤੇ ਚੌਪਈ ਹਮਰੇ ਕਰੋ ਹਾਸ ਦਾ ਰੱਛਾ ਪੂਰਨ ਹੋਏ ਚਿਤ ਕੇ ਇਛਾ ਤਬ ਜਨਨ ਮਮ ਰਹੇ ਹਮਾਰਾ ਪੁਨਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭ ਕਮਤਾ ਭਵਾ ਆਪ ਹਾਸ ਦਾ ਮੋਹੇ ਬਚਾਓ ਕੋ ਸੁਖੀ ਮਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭਾ ਕਰਤਾਰਾ ਮੋਰ ਅਛਾਨੇ ਕਰ ਵੈ ਕਰੀਏ ਸਭ ਦਾ ਰਣ ਕੋ ਆਇ ਸੰਗਰੀਆਂ ਪੂਰਨ ਹੋਏ ਹਮਾਰੀ ਆਸਾ ਤੋਰ ਪਦਨ ਕੀ ਰਹੇ ਪਿਆਸਾ ਤੁਮਹਿ ਸ਼ਾਨ ਕੋਈ ਵਰਣਾ ਧਿਆਉ ਜਿਉ ਵਰ ਚਾਹੂ ਸੁ ਤੁਮ ਤੇ ਪਾਵਾਂ ਸੇਵਕ ਸਿੱਖਾ ਹਮਾਰੇ ਤਾਰੀ ਹੈ ਤਿਨ ਤਿਨ ਸੱਤਰ ਹਮਾਰੇ ਮਾਰੀ ਹੈ ਆਪ ਹਾਸ ਦਾ ਮਰਿਆ ਮਰੀਆ ਮਰਨ ਕਾਲ ਕਾ ਤ੍ਰਾਸ ਨਿਵਰੀ ਹੈ ਹਉ ਜੋ ਸਦਾ ਹਮਾਰੇ ਪਛਾ ਸ੍ਰੀਸ ਧੁਜੋ ਕਰਿਓ ਹਰ ਅਛਾ ਰਾਖਿ ਲਿਹੁ ਮੋਹ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦ੍ਰਿਸ਼ਟਣ ਕੇ ਹੰਤਾ ਦੂਹੋ ਪੁਰੇ ਚਤਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਾਂ ਕਾਲ ਪਾਇ ਕਰਿ ਮਿਸਨ ਪ੍ਰਕਾਸ਼ਾ ਸਕਲ ਕਾਲ ਕਾਂ ਕੀ ਅਤਮਾ ਸਾ ਜਾਣ ਕਾਲ ਜੋਗੀ ਸਿਵ ਕੀ ਓ ਮੇਦ ਰਾਜ ਬ੍ਰਹਮਾ ਜਿਚੀਓ ਜਗਨਕਾਰ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਗਨਕਾਰ ਸਭ ਜਗਤ ਬਨਾਇਓ ਦੇਵ ਦਾ ਅਦਿਛਲੀ ਪੁਜਾਇਓ ਆਗੰਤਿ ਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਿਹੀ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਬਲ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਹਸਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰਨ ਪੂਰਨ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਾਣ ਜਬਲ ਕਰ ਕਰਾ ਕਰ ਤਾਰਾ ਪ੍ਰਜਾ ਧਰਨ ਕਮ ਦੇਹ ਅਪਾਰਾ ਜਬਿਆ ਕਰ ਕਰਤ ਹੋ ਕਬ ਹਉ ਤੁਮੈ ਮਿਤ ਦੇਹ ਧਰ ਸਭ ਹਉ ਜੀਤੇ ਬਨਨ ਸ੍ਰੇਸ਼ਟ ਸਭ ਧਾਰਿਆ ਆਪ ਆਪਣੀ ਮੂਝ ਵਿਚਾਰੈ ਕਮਸਾਹੂ ਤੇ ਰਤ ਮੇਰਾ ਨਾਮ ਜਾਨਤ ਬੇਦ ਭੇਦ ਅਰਿਆ ਨਾਮ ਰੰਗਕਾਰ ਅਰਭ ਕਾ ਨਿਰਲੰਭਿ ਆਦੇ ਅਨੀ ਨਾਮੇ ਅਸੰਮੁਤਾ ਕਾ ਮੂੜ ਹੁ ਚਾਰਤ ਭੇਗਾ ਜਾ ਕੋ ਭੇਮ ਨ ਪਾਵਤ ਬੇਦਾ ਤਾ ਕੋ ਕਰ ਪਾਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹ ਸਦਾ ਸਿਰੰਗਾਰ ਕਾ ਜੀਵਤਨ ਹੈ ਭਿਵ ਆਪ ਆਪਣੀ ਮੁੰਦ ਹੈ ਜੇਤੀ ਮਰਨਤ ਭਿਨ ਭਿਨ ਤੋਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਤੇ ਵਿਦ ਸਜਾ ਬ੍ਰਿਛ ਮੁ ਸੰਸਾਰਾ ਇੱਕੈ ਰੂਪੇ ਅਨੂਪਸਰੂਪਾ ਰੰਕ ਭਇਓ ਰਾਵ ਕਹੀ ਭੂਪਾ ਅੰਡ ਜੇਰੇ ਸਿਤਜ ਕੀ ਨੀ ਉਤਪੁਜ ਖਾਨ ਮਹੌ ਰਚ ਦੇਨੀ ਕਹੂ ਗੂਨ ਰਾਜਾ ਬੈਠਾ ਕਹੂ ਸਿਮੰਟ ਭਇਓ ਸੰਕਰੇ ਕੈਠਾ ਸਗਰੀ ਸ੍ਰੇਸ਼ਟ ਦਿਖਾਏ ਚੰਪਵਾਦੁ ਗਾਸ ਰੂਪ ਸਿਯੰ ਭਵ ਅਬ ਰਛਾ ਮੇਰੀ ਤੂ ਕਰੋ ਸਿਖਿਓ ਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵਾ ਤੁਤ ਪਾਤਾ ਸਕਲ ਮਨੇਸ਼ ਕਰੋ ਰਣ ਘਾਤਾ ਜੇ ਅਸਤੋ ਤਵ ਸਰਣੀ ਪਰੇ ਤਿਨ ਕੋ ਦੁਸ਼ਟ ਦੁਖਤ ਹੋਇ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੇ ਹੈ ਤਾਕੇ ਕਾਲ ਨਿਕਨ ਹੈ ਰੱਛਾ ਹੋਤਾ ਹੈ ਸਭ ਕਾਲਾ ਦੁਸ਼ਟ ਰਿਸ਼ਟ ਰਤ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋਤਾ ਕੈ ਤਾ ਤਨ ਕਮੋਹਰ ਹੋ ਮਰੇ ਦਿਸੇ ਘਰ ਮੋ ਸਭ ਹੋਏ ਦੁਸ਼ਟ ਛਾਛ ਸਕੈ ਨ ਕੋਈ ਏਕ ਬਾਜਨ ਤਮੈ ਸੰਵਾਰਾ ਕਾਲ ਪਾਸ ਤੇ ਤਾਹੇ ਉਬਾਰਾ ਜਿੰਨਰ ਨਾਮ ਤਿਹਾਰਨ ਕਹਾ ਦਾਰ ਦੁਸ਼ ਦੋਖ ਤੇ ਰਹਾ ਖੜਗ ਕੇ ਤਮੈ ਸਰਣ ਤਿਹਾਰੀ ਆਪ ਹਾਥ ਮੈ ਨਹੋ ਉਬਾਰੀ ਸਰਮਟ ਹੋ ਰੋ ਮੋਹੋ ਸਹਾਈ ਦੁਸ਼ਟ ਦਰੋਖ ਤੇ ਨੇ ਹੋ ਬਚਾਈ ਅੱਛਾ ਹੀ ਦਸਵੀਂ ਕਬੇ ਬਾਤ ਮੇਨਤੀ ਚੌਪਈ ਹਮਰੀ ਕਰੋ ਹਾਸ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਜਨਨ ਨਮ ਰਹਾ ਹਮਾਰਾ ਪੁਨਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਬਾ ਕਮਤਾ ਭੂਆ ਆਪ ਹਾਸ ਦਾ ਮੋਹੇ ਬਚਾਓ ਸੁਖੀ ਮਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬਾ ਕਰਤਾਰਾ ਮੋਰ ਅਛਾਨੇ ਕਰ ਰਵੈ ਕਰੀਐ ਸਭੈ ਰਣ ਕੋ ਆਇ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਬਜਨ ਕੀ ਰਹੈ ਪਿਆਸਾ ਤੁਮਹਿ ਸ਼ਾਨ ਕੋ ਅਵਰਣ ਧਿਆਵੂ ਜਿਉਂ ਵਰ ਚਾਹੂ ਸਤਮ ਤੇ ਪਾਵੂ ਸੇਵਕ ਸਿਖਾ ਹਮਾਰੇ ਤਾਰੀਐ ਤਿਨ ਤਿਨ ਸਤਰ ਹਮਾਰੇ ਮਾਰੀਐ ਆਪ ਹਾਸ ਗੈ ਮਜੈ ਉਮਰੀਆ ਮਰਨ ਕਾਲ ਕਾ ਤਾਸ ਨਿਵਰੀਐ ਹੋਜੋ ਸਦਾ ਹਮਾਰੇ ਪਛਾ ਸ੍ਰੀਸ ਧੁਜੋ ਕਰਿਓ ਰ ਅਛਾ ਰਾਖਿ ਲਿਹੁ ਮੋਹ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦ੍ਰਿਸ਼ਟਣ ਕੇ ਹਮਤਾ ਤੂ ਹੋ ਪੁਰੀ ਚਤਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸਵਜੂ ਅਵਤਰਾ ਕਾਲ ਪਾਇ ਕੈ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਾਣ ਕਾਲ ਜੋਗੀ ਸਿਵ ਕੀ ਓ ਮੇਦ ਰਾਜ ਬ੍ਰਹਮਾ ਜੀ ਚੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਵ ਜਛਨੀ ਪੁਜਾਇਓ ਆਦਮ ਤੇ ਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸੀ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੇ ਸੇਵਕਨ ਕੋ ਸਭ ਗੁਣ ਸੁਖ ਦੀਓ ਸਤਰਣ ਕੋ ਪਲ ਮੂ ਬਲ ਕੀਓ ਘਟ ਘਟ ਗਏ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀਟੀ ਤੇ ਕੁੰਚਲੇ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰਨ ਪੂਰਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਾਣੇ ਜਬਨ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਮ ਦੇਹ ਅਪਾਰਾ ਜਮਿਆ ਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰੇਸ਼ਟ ਸਭ ਧਾਰਿਆ ਪਾਪਣੀ ਮੂਝ ਉਚਾਰੈ ਉਮ ਸਾਹਿਬ ਜੀ ਤੇ ਰਤ ਮੇਰਾ ਨਾਮ ਜਾਨਤ ਬੇਦ ਭੇਦ ਅਰਿਆ ਨਾਮ ਰੰਗ ਕਾ ਅਨਬ ਕਾ ਨਿਰ ਲਾਮ ਦੇ ਆਦੇ ਅਨੀ ਅਨਾਮ ਅਸੰਮੁਤਾ ਕਾ ਮੂੜ ਹੁ ਚਾਰਕ ਭੇਗਾ ਜਾ ਕੋ ਭੇਮ ਨ ਪਾਵਤ ਬੇਦਾ ਤਾ ਕੋ ਕਰ ਪਾਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਸਦਾ ਸਿਰੰਗਾਰ ਕਾ ਜੀਵਤਨ ਹੈ ਭਿਵ ਆਪਾ ਪੁਣੀ ਮੁੰਦ ਹੈ ਜੇਤੀ ਮਰਨਤ ਭਿੰਨ ਪਿੰਨ ਤੋਹ ਤੇਤੀ ਤੁੰਬਰਾ ਲਖਾਣਾ ਜਾਏ ਫਸਾਰਾ ਕਹਿ ਵਿਦ ਸਜਾਪ ਵਿੱਚ ਸੰਸਾਰਾ ਇੱਕੈ ਰੂਪ ਅਨੂਪ ਸਰੂਪ ਆਰੰਕ ਭਇਓ ਰਾਮ ਕਹੀ ਭੂਪਾਂਡ ਜੇਰੇ ਸਿਤਜ ਕੀ ਨੀ ਉਤਪੁਜ ਕਾਨ ਮਹੌ ਰਚਦੀਨੀ ਕਹੂ ਗੂਨ ਰਾਜਾ ਬੈਠਾ ਕਹੂ ਸਿਮੰਟ ਭਇਓ ਸੰਤਰੇ ਕੈਠਾ ਸਗਰੀ ਸ੍ਰਿਸ਼ਟ ਵਿਖਾਏ ਚੰਪਵਾਦ ਵਿਗਾ ਸਰੂਪ ਸਿਯੰ ਭਵ ਆਬਰਛਾ ਮੇਰੀ ਤੂੰ ਕਰੋ ਸਖਿਓ ਬਾਰਾ ਸਿੱਖ ਸੰਗਰੋ ਦੁਸ਼ਟ ਦੁਖਤਿ ਉਠਵਾ ਤਪਾਸਾ ਸਗਲ ਮਨੈਸ਼ ਕਰੋ ਰਣ ਘਾਤਾ ਜੀ ਅਸਤ ਤਮ ਸਰਣੀ ਪਰੇ ਤਿਨਕੇ ਦੁਸ਼ਟ ਦੁਖਤ ਹੋਇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੂੰ ਸੰਕਟ ਸਭ ਟਾਰੇ ਜੀ ਕਨ ਕੋ ਇਕ ਵਾਰ ਤੇ ਹੈ ਤਾਂ ਕੇ ਕਾਲ ਨਿਪਨ ਹੈ ਮਰਿ ਅਛਾ ਹੋਇ ਤਾਹੇ ਸਭ ਕਾਲਾ ਦੁਸ਼ਟ ਰਿਸ਼ਤ ਰੰਤ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾ ਕੈ ਤਾ ਕਨਕ ਮੋਹਰ ਹੋ ਰਿਦ ਸਿਵ ਘਰ ਮੋ ਸਮ ਹੋਇ ਦੁਸ਼ਟ ਛਾਛ ਸਕੈ ਨ ਕੋਈ ਏਕ ਬਾਜਨ ਤਮੈ ਸੰਬਾਰਾ ਕਾਲ ਪਾਸ ਤੇ ਤਾਹੇ ਉਬਾਰਾ ਜਿਲਨ ਨਾਮ ਪਿਹਾਰੂ ਕਹਾ ਦਰ ਦੁਸ਼ਟੋਖ ਤੇ ਰਹਾ ਖੜਗ ਕੇ ਤਮੈ ਸਰਣ ਪਿਹਾਰੀ ਆਪ ਹਾਥ ਬੈਨੇ ਹੋਇ ਉਬਾਰੀ ਤਰਮਟੋ ਰਗੋ ਹੋ ਸਹਾਈ ਦੋਸ